ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਗੁਰਦੁਆਰਾ ਸੰਤੋਖਸਰ ਦੇ ਬਾਹਰ ਗੁਰਦੁਆਰਾ ਟਾਹਲੀ ਸਾਹਿਬ ਸੰਤੋਖਸਰ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਪ੍ਰਧਾਨ ਤਲਵਿੰਦਰ ਸਿੰਘ ਜੀ, ਮਨਜੀਤ ਸਿੰਘ ਸੌਦਾਗਰ, ਬਲਬੀਰ ਸਿੰਘ ਸੈਕਟਰੀ ਸ਼ਰੀਦੀਆ, ਮਨਜੀਤ ਸਿੰਘ ਫੌਜੀ, ਹਰਜੋਤ ਸਿੰਘ ਹੈਪੀ, ਹਰਕੀਰਤਪਾਲ ਗੁਰਫਤਿਹ ਅਤੇ ਸਮੂਹ ਸਾਧ ਸੰਗਤ ਜੀ ਦੇ ਸਹਿਯੋਗ ਦੇ ਨਾਲ ਲੰਗਰ ਅਤੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਜਾਂਦੀ ਹੈ ਅਤੇ ਲੰਗਰ ਸਾਰਾ ਦਿਨ ਚੱਲਦਾ ਹੈ। ਅੰਮ੍ਰਿਤਸਰ ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਜੋਤ ਸਿੰਘ, ਸੇਵਾਦਾਰ ਗੁਰਦੁਆਰਾ ਟਾਹਲੀ ਸਾਹਿਬ ਸੰਤੋਖਸਰ। ਅੱਜ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਗੁਰਪੁਰਬ ਹੈ। ਇਹ ਗੁਰਪੁਰਬ ਹਰ ਸਾਲ ਦੀ ਤਰ੍ਹਾਂ ਟਾਹਲੀ ਸਾਹਿਬ ਸੰਤੋਖਸਰ ਵੱਲੋਂ ਇਹ ਲੰਗਰ ਜਿਹੜਾ ਲਗਾਇਆ ਜਾ ਰਿਹਾ ਹੈ, ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਕਿੰਨੇ ਉਤਸ਼ਾਹ ਨਾਲ ਲੰਗਰ ਛਕ ਰਹੀਆਂ ਤੇ ਮਿੱਠੇ ਜਲ ਦੀਆਂ ਛਬੀਲਾਂ ਛਕ ਰਹੀਆਂ, ਕਿਉਂਕਿ ਇਹ ਲੰਗਰ ਸੰਗਤ ਦੇ ਉਤਸ਼ਾਹ ਨਾਲ ਲਗਾਇਆ ਜਾਂਦਾ, ਕਿਉਂਕਿ ਜਿੰਨਾ ਵੀ ਤੁਸੀਂ ਇਹ ਪ੍ਰਬੰਧ ਵੇਖ ਰਹੇ ਹੋ, ਇਹ ਸੰਗਤ ਦਾ ਹੀ ਸਾਰਾ ਪ੍ਰਬੰਧ ਹੈ, ਕਿਉਂਕਿ ਨਾਲ ਸੇਵਕ ਜਥਾ ਇਸ਼ਨਾਨ ਗੁਰਦੁਆਰਾ ਟਾਹਲੀ ਸਾਹਿਬ ਸੰਤੋਖਸਰ ਪਲੱਸ ਦੂਸਰਾ ਗੁਰੂ ਰਾਮਦਾਸ ਮੈਂਬਰ ਗੁਰਦੁਆਰਾ ਸ੍ਰੀ ਗੁਰੂ ਹਰਿਮੰਦਰ ਸਾਹਿਬ ਜੀ ਦਾ ਵੀ ਬੜਾ ਸਹਿਯੋਗ ਹੈ, ਜਿਹੜੇ ਸਾਡੇ ਨਾਲ ਪੂਰਾ ਸਹਿਯੋਗ ਕਰਦੇ ਨੇ ਇਸ ਪ੍ਰਬੰਧ ਦੇ ਵਿੱਚ। ਬਾਕੀ ਦੂਸਰਾ ਹੈ ਕਿ ਮੈਂ ਭਾਰਤੀ ਜਨਤਾ ਪਾਰਟੀ ਦਾ ਜਨਰਲ ਸੈਕਟਰੀ ਵੀ ਹਾਂ ਤੇ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਮੋਦੀ ਦੀ ਤੀਸਰੀ ਵਾਰ ਸਰਕਾਰ ਬਣ ਗਈ ਹੈ। ਉਹ ਵੀ ਆਪਾਂ ਸੰਗਤ ਨੂੰ ਕਾਫੀ ਵਧਾਈ ਦਿੰਦੇ ਹਾਂ, ਕਿਉਂਕਿ ਤਿੰਨ ਵਾਰ ਸਰਕਾਰ ਬਣਾਉਣਾ ਬੜੀ ਮਾਇਨੇ ਰੱਖਦੀ ਹੈ ਕਿ ਬਾਕੀ ਸਰਕਾਰਾਂ, ਆਮ ਪਾਰਟੀ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦਾ ਇਸ ਵਾਰ ਬਿਲਕੁਲ ਝਾੜੂ ਫਿਰ ਗਿਆ ਹੈ, ਕਿਉਂਕਿ ਜਨਤਾ ਨੇ ਉਹਨਾਂ ਨੂੰ ਠੁਕਰਾਤਾ। ਜਿੰਨੀ ਤੇਜ਼ੀ ਨਾਲ ਸਰਕਾਰ ਬਣੀ ਸੀ, ਉਨੀ ਤੇਜ਼ੀ ਨਾਲ ਸਰਕਾਰ ਜਿਹੜੀ ਥੱਲੇ ਆ ਰਹੀ ਹੈ। ਤੋ ਆਉਣ ਵਾਲੀ 2027 ਦੀ ਇਲੈਕਸ਼ਨ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਆਪਣਾ ਜਿਹੜਾ ਝੰਡਾ ਬੁਲੰਦ ਕਰੇਗੀ ਪੰਜਾਬ ਦੇ ਵਿੱਚ।
ਪਬਲਿਕ ਨੂੰ ਇੱਕ ਮੈਸੇਜ ਅੱਜ ਦੇ ਦਿਨ, ਅੱਜ ਸ਼ੁਭ ਦਿਹਾੜੇ।
ਅੱਜ ਦੇ ਸ਼ੁਭ ਦਿਹਾੜੇ ਵਿੱਚ ਮੈਂ ਸਾਰੀ ਸੰਗਤ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜੋੜੋ, ਕਿਉਂਕਿ ਆਪਣੀ ਜਿਹੜੇ ਅੱਜ ਦੇ ਜਿਹੜੇ ਵਿਰਸੇ ਦੇ ਬੱਚੇ ਆ, ਉਹ ਆਪਣੇ ਸਿੱਖ ਇਤਿਹਾਸ ਤੋਂ ਕਾਫੀ ਵਾਂਝੇ ਹੁੰਦੇ ਜਾ ਰਹੇ ਆ। ਉਹਨਾਂ ਨੂੰ ਸਿੱਖ ਇਤਿਹਾਸ ਦੇ ਬਾਰੇ ਕੁਝ ਨਹੀਂ ਪਤਾ। ਮੈਂ ਮਾਂ ਪਿਓ ਨੂੰ ਵੀ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਜਿੰਨਾ ਹੋ ਸਕੇ ਸਿੱਖ ਇਤਿਹਾਸ ਨਾਲ ਜੋੜੋ, ਕਿਉਂਕਿ ਆਉਣ ਵਾਲੀ ਪਨੀਰੀ ਜਿਹੜੀ ਆਪਣੇ ਪੂਰੀ ਸਿੱਖ ਇਤਿਹਾਸ ਨਾਲ ਜੁੜੇ।